ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਦੁਬਾਰਾ ਸਟਾਕ ਕਲੀਅਰੈਂਸ ਸੇਲ ਲੱਗ ਚੁੱਕੀ ਹੈ। ਇਹ ਹੈਗਾ ਜੀ ਸੂਟ, ਬਹੁਤ ਹੀ ਜ਼ਿਆਦਾ ਸੋਹਣਾ partywear ਸੂਟ ਹੈ, ਬਹੁਤ ਘੱਟ ਪ੍ਰਾਈਸ 'ਚ ਮਿਲੂਗਾ ਜੀ ਤੁਹਾਨੂੰ। ਦੇਖੋ, ਇਹ ਹੈਗੀ ਹੈ ਜੀ ਬਾਟਮ, ਕਲਰ ਵੀ ਚੈੱਕ ਕਰਵਾਉਂਦੇ ਆ। ਇਹ ਹੈਗਾ ਜੀ ਦੁਪੱਟਾ, ਆ ਹੈਗਾ ਜੀ ਨੈਕਸਟ ਕਲਰ, ਬਹੁਤ ਪਿਆਰੇ ਨੇ। ਸਿਰਫ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਮਿਲੂਗਾ ਜੀ ਇਹ ਤੁਹਾਨੂੰ suit, full partywear suit ਹੈ। ਕਰਸ਼ ਸ਼ਿਮਰ ਹੈ ਜੀ ਇਹ, ਬਹੁਤ ਸੋਹਣਾ ਫੈਬਰਿਕ ਹੈ। partywear ਸੂਟ ਬਣ ਕੇ ਤਿਆਰ ਹੋਊਗਾ ਤੁਹਾਡਾ। ਬਹੁਤ ਸੋਹਣੀ ਬਾਟਮ ਹੈ, ਪਲੇਨ ਬਾਟਮ ਮਿਲੂਗੀ ਤੁਹਾਨੂੰ ਪਿਓਰ ਦੀ। ਦੋ ਕਲਰ ਨੇ ਇਹਦੇ ਵਿੱਚ, ਕਲਰ ਆਪਾਂ ਪ੍ਰਾਈਸ ਤੁਹਾਨੂੰ ਦੱਸ ਚੁੱਕੇ ਹਾਂ। ਨੈਕਸਟ ਹੈਗਾ ਜੀ ਇਹ ਵਾਲਾ, ਇਹਦਾ ਵੀ ਮਾਰਕੀਟ ਪ੍ਰਾਈਸ ਬਹੁਤ ਜ਼ਿਆਦਾ ਹੈ, ਹਾਈ ਹੁੰਦਾ ਜੀ। ਤੇ ਇਹ ਮਸ਼ਲੀਨ ਦਾ ਸੂਟ ਹੈ, ਨੈਕ ਦੇ ਉੱਪਰ ਵਰਕ ਮਿਲੂਗਾ, ਬਾਹਾਂ ਦੇ ਉੱਪਰ ਵੀ ਵਰਕ ਮਿਲੂਗਾ, ਪੌਂਚਿਆਂ ਦੇ ਉੱਪਰ ਵੀ ਵਰਕ ਮਿਲੂਗਾ, ਵਿਦ ਦੁਪੱਟਾ ਮਿਲੂਗਾ ਪਿਓਰ ਮਸ਼ਲੀਨ ਦਾ। ਬਹੁਤ ਸੋਹਣਾ partywear ਸੂਟ ਬਣ ਕੇ ਤਿਆਰ ਹੋਊਗਾ ਸਿਰਫ ਔਰ ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ। ਜਿਹਨੇ ਜਿਹਨੇ ਬੁਕਿੰਗ ਕਰਵਾਉਣੀ ਹੈ ਜੀ, ਬਹੁਤ ਘੱਟ ਰੇਟ 'ਚ ਦੇ ਰਹੇ ਹਾਂ ਆਪਾਂ ਇਹ ਵਾਲੇ ਸੂਟ। ਜਲਦੀ ਜਲਦੀ ਹੁਣ ਤੁਸੀਂ ਇਹਨਾਂ ਦੀ ਬੁਕਿੰਗ ਕਰਵਾਓ। ਬਾਹਾਂ ਦੇ ਉੱਪਰ ਵੀ, ਨੈਕ ਦੇ ਉੱਪਰ ਵੀ ਜੀ, ਪੌਂਚੇ ਉੱਪਰ ਵੀ, ਦੁਪੱਟਾ ਵੀ ਦੇਖੋ ਕਿੰਨਾ ਜ਼ਿਆਦਾ ਪਿਆਰਾ। ਜਿਸ ਤਰ੍ਹਾਂ ਹੁਣ ਰੱਖੜੀਆਂ ਆਉਣ ਵਾਲੀਆਂ ਨੇ, ਤੁਸੀਂ ਇਹ ਵਾਲੇ ਸੂਟ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣੇ ਸੂਟ ਨੇ, ਕਲਰ ਵੀ ਬਹੁਤ ਪਿਆਰੇ ਪਿਆਰੇ ਨੇ। ਆ ਹੈਗਾ ਜੀ ਨੈਕਸਟ ਲਵੈਂਡਰ ਕਲਰ, ਸੇਮ ਜਿਵੇਂ ਆਪਾਂ ਪਿੰਕ ਸੂਟ ਦਿਖਾਇਆ ਤੁਹਾਨੂੰ, ਸੇਮ ਹੀ ਇਹਦੇ ਉੱਪਰ ਵੀ ਕਢਾਈ ਹੋਊਗੀ ਜੀ, ਸੇਮ ਉਵੇਂ ਹੀ ਦੁਪੱਟਾ, ਫੁੱਲ ਹੈਵੀ ਸੂਟ ਹੈ ਜੀ। ਤੇ ਇੱਕ ਇਹਦੇ ਵਿੱਚ ਹੈਗਾ ਗ੍ਰੀਨ ਕਲਰ। ਦੇਖੋ ਕਲਰ ਸਾਰੇ ਬਹੁਤ ਪਿਆਰੇ ਨੇ। ਸਿਰਫ ਔਰ ਸਿਰਫ ਸਾਢੇ ਅੱਠ ਸੌ, ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ। ਜਲਦੀ ਜਲਦੀ ਮੌਕੇ ਦਾ ਲਾਭ ਉਠਾਓ ਤੇ ਇਹ ਵਾਲੇ ਸੂਟ ਜਲਦੀ ਖਰੀਦੋ ਤੁਸੀਂ, ਬਹੁਤ ਘੱਟ ਪ੍ਰਾਈਸ 'ਚ ਮਿਲ ਰਿਹਾ ਤੁਹਾਨੂੰ। ਨੈਕਸਟ ਆ ਰਿਹਾ ਜੀ ਸ਼ਿਮਰ ਦਾ, ਦੇਖੋ ਕਿੰਨਾ ਹੈਵੀ ਸੂਟ ਬਣਿਆ ਹੋਇਆ। ਆਲ ਓਵਰ ਸੂਟ ਰਹੂਗਾ ਪੰਜ ਮੀਟਰ। ਅਠਾਰਾਂ ਸੌ ਪੰਜਾਹ ਇਹਦਾ ਮਾਰਕੀਟ ਪ੍ਰਾਈਸ ਆ, ਆਪਾਂ ਤੁਹਾਨੂੰ ਦੇਵਾਂਗੇ ਸਿਰਫ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ। ਆਫਰ ਸਿਰਫ ਦੋ ਦਿਨਾਂ ਦੀ ਹੈ। ਤੇ ਆਹ ਦੇਖੋ ਜੀ, ਪੌਂਚਿਆਂ ਦੇ ਉੱਪਰ ਆਹ ਵਾਲਾ ਡਿਜ਼ਾਈਨ ਆਏਗਾ, ਆਲ ਓਵਰ ਸੂਟ ਰਹੂਗਾ। ਤੇ ਆਹ ਹੈਗਾ ਜੀ next colour, full heavy suit ਹੈ ਜੀ। ਜਿਹੜਾ ਫਰੰਟ ਹੈ ਫੁੱਲ ਹੈਵੀ ਹੈ, partywear ਸੂਟ ਹੈ। ਅਠਾਰਾਂ ਸੌ ਪੰਜਾਹ ਮਾਰਕੀਟ ਪ੍ਰਾਈਸ ਆ, ਤੁਹਾਨੂੰ ਸਿਰਫ ਇੱਕ ਹਜ਼ਾਰ ਪੰਜਾਹ ਰੁਪਏ 'ਚ ਮਿਲੂਗਾ ਦੋ ਦਿਨਾਂ ਦੀ ਆਫਰ ਦੇ ਵਿੱਚ। ਜਲਦੀ ਜਲਦੀ ਇਹਨਾਂ ਸੂਟਾਂ ਦੀ ਜੀ ਤੁਸੀਂ ਬੁਕਿੰਗ ਕਰਵਾਓ।
ਤੇ ਆਹ ਵਾਲਾ ਹੈਗਾ ਜੀ ਨੈਕਸਟ, ਇਹ ਵੀ ਸ਼ਿਮਰ ਦੇ ਉੱਪਰ ਹੈ। ਇਹ ਵੀ ਬਹੁਤ ਸੋਹਣਾ ਸੂਟ ਹੈ ਜੀ। ਦੇਖੋ, ਇਹ ਸਿਰਫ ਤੁਹਾਨੂੰ ਮਿਲੂਗਾ ਪੰਦਰਾਂ ਸੌ ਪੰਜਾਹ। ਆਹ ਹੈਗੀ ਹੈ ਜੀ ਇਹਦੀ ਬਾਟਮ, ਪਿਓਰ ਦੀ ਬਾਟਮ ਹੋਊਗੀ। ਦੁਪੱਟਾ ਬਹੁਤ ਜ਼ਿਆਦਾ ਪਿਆਰਾ ਹੋਊਗਾ। ਇਹ ਵੀ ਤੁਹਾਨੂੰ ਬਹੁਤ ਲੈਸ 'ਚ ਮਿਲ ਰਿਹਾ। ਇਹ ਹੈਗਾ ਜੀ ਦੇਖੋ ਇਹਦਾ ਦੁਪੱਟਾ। ਇਹ ਸਾਰੇ partywear ਸੂਟ ਨੇ ਜੀ। ਜਿਸ ਤਰ੍ਹਾਂ ਹੁਣ ਅੱਗੇ ਫੰਕਸ਼ਨ ਵਗੈਰਾ ਆਉਣਗੇ, ਰੱਖੜੀਆਂ ਆਉਣਗੀਆਂ, ਭੈਣਾਂ ਨੇ ਗਿਫਟ ਦੇਣੇ ਆ ਜਾਂ ਆਪਣੇ ਪਾਉਣ ਲਈ ਲੈਣੇ ਆ, ਤਾਂ ਜਲਦੀ ਜਲਦੀ ਜੀ ਸੂਟ ਖਰੀਦ ਲਓ ਇਹ। ਨੈਕਸਟ ਕਲਰ ਇਹਦਾ ਇਸ ਤੋਂ ਵੀ ਜ਼ਿਆਦਾ ਪਿਆਰਾ ਦੇਖੋ। ਬਹੁਤ ਹੈਵੀ ਸੂਟ ਬਣਿਆ ਹੋਇਆ ਜੀ, ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਇਹਦਾ। ਸ਼ਿਮਰ ਕਲਰ ਬਹੁਤ ਜ਼ਿਆਦਾ ਪਿਆਰੇ ਨੇ ਤੇ ਬਾਟਮ ਬਹੁਤ ਸੋਹਣੀ ਹੈ, ਪਿਓਰ ਦੀ ਬਾਟਮ ਹੈ। ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਜੀ। ਹੁਣ ਤੁਸੀਂ ਜਲਦੀ ਜਲਦੀ ਇਹ ਵਾਲੇ ਸੂਟ ਖਰੀਦੋ ਜੀ ਫ੍ਰੀ ਸ਼ਿਪਿੰਗ ਦੇ ਵਿੱਚ, ਕਿਉਂਕਿ ਸਟਾਕ ਸਾਰਾ ਕਲੀਅਰ ਕਰਨਾ ਜੀ ਆਪਾਂ। ਫੁੱਲ ਹੈਵੀ ਸੂਟ ਹੈ ਜੀ। ਆ ਹੈਗਾ ਨੈਕਸਟ, ਇਹ ਹੈਗਾ ਜੀ ਮਸ਼ਲੀਨ ਦੇ ਉੱਪਰ। ਇਹ ਉਹ ਵਾਲੀ ਮਸ਼ਲੀਨ ਨਹੀਂ ਹੈਗੀ ਜੀ ਕਿ ਲਾਈਨਿੰਗ ਲੱਗੂਗੀ, ਵਿਦਆਊਟ ਲਾਈਨਿੰਗ ਤੁਹਾਡਾ ਸੂਟ ਬਣੂਗਾ। ਸਿਰਫ ਇੱਕ ਹਜ਼ਾਰ ਰੁਪਏ ਦਾ ਸੂਟ ਹੋਊਗਾ। ਆਹ ਹੈਗਾ ਜੀ ਇਹਦਾ ਦੁਪੱਟਾ। ਸਿਰਫ ਇੱਕ ਹਜ਼ਾਰ ਦਾ ਤੁਹਾਨੂੰ ਸੂਟ ਮਿਲੂਗਾ। ਬਹੁਤ ਹੀ ਜ਼ਿਆਦਾ ਵਧੀਆ ਸੂਟ ਹੈ ਇਹ। ਦੋ ਕਲਰ ਨੇ ਇਹਦੇ ਵਿੱਚ। ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਜੀ। ਇਹ ਦੁਪੱਟਾ ਸਾਰਾ ਦੇਖੋ, ਐਮਬੋਇਡਰੀ ਕੀਤੀ ਹੋਈ ਹੈ ਸੇਮ। ਆਹ ਹੈਗਾ ਜੀ ਇਹਦਾ ਨੈਕਸਟ ਕਲਰ, ਲਾਈਟ ਲਵੈਂਡਰ ਜਿਹੀ ਸ਼ੇਡ ਹੈ ਇਹਦੀ। ਐਮਬੋਇਡਰੀ ਬਹੁਤ ਜ਼ਿਆਦਾ ਨੀਟ ਐਂਡ ਕਲੀਨ ਹੈ ਜੀ। ਇੱਕ ਹਜ਼ਾਰ ਦੇ ਵਿੱਚ ਜਿਨ੍ਹਾਂ ਭੈਣਾਂ ਨੇ ਬੁਕਿੰਗ ਕਰਵਾਉਣੀ ਹੈ, ਜਲਦੀ ਜਲਦੀ ਕਰਾਓ, ਫ੍ਰੀ ਸ਼ਿਪਿੰਗ ਹੈ ਜੀ। ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ, ਆਲ ਓਵਰ ਪੰਜ ਮੀਟਰ ਸੂਟ ਰਹਿਣ ਵਾਲਾ। ਤੇ ਆਹ ਹੈਗਾ ਜੀ ਐਕਸਪੋਰਟ ਕਾਟਨ ਦਾ ਸੂਟ ਚਾਰ ਸੌ ਰੁਪਏ ਦਾ। ਨੈਕਸਟ ਟਾਈ ਐਂਡ ਡਾਈ ਜਿਨ੍ਹਾਂ ਨੇ ਖਰੀਦੇ ਹੋਏ ਨੇ ਤੇ ਜਿਨ੍ਹਾਂ ਨੂੰ ਨਹੀਂ ਮਿਲੇ ਸੀ, ਇਹ ਥੋੜ੍ਹੇ ਦਿਨਾਂ ਬਾਅਦ ਇਹ ਸਟਾਕ ਆਪਣੇ ਕੋਲੇ ਆਉਂਦਾ। ਸਿਰਫ ਦੋ ਸੌ ਰੁਪਏ ਦਾ ਸੂਟ ਹੈ ਜੀ, ਵੱਡੇ ਪਨੇ ਦਾ, ਸਵਾ ਤਿੰਨ ਮੀਟਰ ਜੋਰਜੱਟ ਦਾ ਟਾਈ ਐਂਡ ਡਾਈ, ਸਿਰਫ ਦੋ ਸੌ ਰੁਪਏ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਪਤਾ ਨਹੀਂ ਕਿੰਨੇ ਕੁ ਸੂਟ ਆਪਣੇ ਕੋਲੋਂ ਗਏ ਨੇ ਜੀ ਇਹ। ਆਹ ਹੈਗਾ ਜੀ ਨੈਕਸਟ, ਜਿਹੜੇ ਆਪਾਂ ਤੁਹਾਨੂੰ ਪਹਿਲਾਂ ਦਿਖਾਏ ਸੀਗੇ, ਉਹ 'ਚ ਇੱਕ ਆਹ ਵਾਲਾ ਕਲਰ ਹੈ ਜੀ ਆਪਣੇ ਕੋਲੇ। ਆਹ ਹੈਗੇ ਨੇ ਜੀ ਤਿੰਨ ਤਿੰਨ ਸੌ ਵਾਲੇ ਕਾਟਨ ਦੇ। ਹੁਣ ਤੁਸੀਂ ਜਲਦੀ ਜਲਦੀ ਜੀ ਬੁਕਿੰਗ ਕਰਵਾਓ, ਟਾਈਮ ਵੇਸਟ ਨਾ ਕਰੋ, ਫਿਰ ਭੈਣਾਂ ਦੇ ਫੋਨ ਆਉਂਦੇ ਆ, ਉਦੋਂ ਤੱਕ ਜੀ ਸਾਰੇ ਸੂਟ ਵਿਕ ਜਾਂਦੇ ਆ। ਹੁਣ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸੋਹਣੇ ਸੋਹਣੇ ਸੂਟ ਖਰੀਦੋ। ਧੰਨਵਾਦ ਜੀ।